The Sahota Show is sponsored by Bharat Jeweler, Fiber Tech ਅਤੇ ਆਪਣਾ ਮੋਟਰਸ।
ਵੀਹ ਮਾਰਚ ਵੀਹ ਸੌ ਪੱਚੀ, ਦਿਨ ਵੀਰਵਾਰ, ਚੇਤ ਮਹੀਨੇ ਦੀ ਸੱਤ ਤਰੀਕ ਹੈ ਜੀ। ਸੈਮੀਆਮੂ, ਕੈਡਜ਼ੀ ਅਤੇ ਕੁਆਂਟਲਨ ਮੂਲ ਨਿਵਾਸੀ ਕਬੀਲਿਆਂ ਦੀ ਧਰਤੀ ਸਰੀ ਸ਼ਹਿਰ ਤੋਂ ਪ੍ਰੋਗਰਾਮ ਦਾ ਸਹੋਤਾ ਸ਼ੋਅ ਲੈ ਕੇ ਇੱਕ ਵਾਰ ਫਿਰ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਪ੍ਰੋਗਰਾਮ ਨਾਲ ਜੁੜ ਚੁੱਕੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਆਪ ਸਭ ਦਾ ਇਸ ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ। ਹਮੇਸ਼ਾ ਦੀ ਤਰ੍ਹਾਂ ਸਾਡੀ ਤੁਹਾਡੀ ਸਾਂਝ ਪਾਉਂਦੇ ਆ ਭਾਰਤ ਜਿਊਲਰਜ਼, ਜਿਨ੍ਹਾਂ ਨੇ ਸਰੀ ਤੋਂ ਬਾਅਦ ਕੈਲਗਰੀ 'ਚ ਆਪਣੀ ਦੂਜੀ ਲੋਕੇਸ਼ਨ ਖੋਲ੍ਹ ਦਿੱਤੀ ਹੈ। ਇਸ ਦੇ ਨਾਲ ਆਪਣਾ ਮੋਟਰਜ਼ ਸਾਡੇ ਪ੍ਰੋਗਰਾਮ ਦੇ ਸਪਾਂਸਰ ਆ। ਸਰੀ 'ਚ ਯੂਜ਼ਡ ਕਾਰਾਂ ਦੀ ਇੱਕ ਨਾਮਵਰ ਡੀਲਰਸ਼ਿਪ ਆ ਤੇ ਨਾਲੇ ਸਾਡੇ ਸਪਾਂਸਰ ਨੇ fibre tech distributors, Greater Vancouver 'ਚ ਤਿੰਨ ਲੋਕੇਸ਼ਨਾਂ ਤੋਂ ਇਹ ਪਲੰਬਿੰਗ ਦਾ ਸਮਾਨ ਮੁਹੱਈਆ ਕਰਾਉਂਦੇ। ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ Canada ਦੀਆਂ ਸੰਸਦੀ ਚੋਣਾਂ ਦੀ, ਜਿਹਦੇ ਬਾਰੇ ਐਲਾਨ ਇਸ ਵੀਕਐਂਡ ਦੇ ਉੱਤੇ ਹੋ ਸਕਦਾ। ਪਾਰਲੀਮੈਂਟ ਦੇ ਵਿੱਚ ਇਸ ਸੰਬੰਧੀ ਚਰਚਾਵਾਂ ਗਰਮ ਨੇ ਜੀ। ਇਸ ਦੇ ਨਾਲ Canada ਦੇ ਪ੍ਰਧਾਨ ਮੰਤਰੀ ਮਾਰਕ ਕਾਰਨੇ, ਉਹਨਾਂ ਨੇ ਨਵੇਂ ਘਰਾਂ ਦੇ ਉੱਤੇ ਫਸਟ ਟਾਈਮ ਬਾਇਰਸ ਵਾਸਤੇ ਇੱਕ ਐਲਾਨ ਕੀਤਾ ਤੇ ਉਹ ਵੀ ਆਪਾਂ ਗੱਲਬਾਤ ਕਰਾਂਗੇ। ਬੀਸੀ ਸਰਕਾਰ ਵੱਲੋਂ ਬੇਸਮੈਂਟਾਂ ਯਾਨੀ ਕਿ ਸਵੀਟਸ ਬਣਾਉਣ ਵਾਸਤੇ ਇੱਕ ਫੰਡਿੰਗ ਦਿੱਤੀ ਜਾਣੀ ਸੀਗੀ, ਪਰ ਹੁਣ ਉਹਨਾਂ ਨੇ ਇਸ ਤੋਂ ਪੈਰ ਪਿਛਾਂਹ ਖਿੱਚ ਲਏ ਆ। ਕਾਰਨ ਕੀ ਦੱਸਿਆ, ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਜਦੋਂ ਗੱਲ ਖੁਸ਼ ਰਹਿਣ ਦੀ ਆਉਂਦੀ ਆ ਤਾਂ Canada ਖੁਸ਼ ਮੁਲਕਾਂ ਦੇ ਵਿੱਚ ਗਿਣਿਆ ਜਾਂਦਾ ਸੀਗਾ, ਅਮਰੀਕਾ ਵੀ ਖੁਸ਼ ਮੁਲਕਾਂ 'ਚ ਗਿਣਿਆ ਜਾਂਦਾ ਸੀ, ਪਰ ਹੁਣ ਇਹ ਗ੍ਰਾਫ ਲਗਾਤਾਰ ਹੇਠਾਂ ਜਾ ਰਿਹਾ ਆ। ਕਿਹੜੇ ਮੁਲਕ ਦੀ ਕਿਹੜੀ ਕੈਟਾਗਰੀ ਇਸ ਵੇਲੇ, ਕਿਹੜੀ ਰੈਂਕਿੰਗ ਆ, ਉਹਦੇ ਬਾਰੇ ਆਪਾਂ ਵਿਸਥਾਰ 'ਚ ਗੱਲਬਾਤ ਕਰਾਂਗੇ। ਨਾਲੇ ਗੱਲਬਾਤ ਕਰਾਂਗੇ Punjab ਤੋਂ ਕਿਸਾਨਾਂ ਬਾਰੇ ਆ ਰਹੀਆਂ ਖਬਰਾਂ ਦੀ, ਜੋ ਕੱਲ੍ਹ ਧਰਨੇ ਚੁਕਾਏ ਗਏ ਆ ਧੱਕੇ ਦੇ ਨਾਲ ਸਰਕਾਰ ਵੱਲੋਂ, ਉਹਦੇ ਨਾਲ ਸੁਪਰੀਮ ਕੋਰਟ ਦੇ ਅਸੂਲਾਂ ਦੀ ਕਿਵੇਂ ਉਲੰਘਣਾ ਹੋਈ ਆ ਤੇ ਕਿਵੇਂ ਇਹਨੂੰ ਇੱਕ ਜੇਤੂ ਪ੍ਰਭਾਵ ਦਿੱਤਾ ਜਾ ਰਿਹਾ ਸਰਕਾਰ ਵੱਲੋਂ, ਇਹਦੇ ਬਾਰੇ ਆਪਾਂ ਵਿਚਾਰ ਚਰਚਾ ਕਰਾਂਗੇ। ਪੂਰਾ ਪ੍ਰੋਗਰਾਮ ਲੈ ਕੇ ਹੁਣੇ ਤੁਹਾਡੀ ਸੇਵਾ 'ਚ ਵਾਪਸ ਆਉਂਦੇ ਹਾਂ ਜੀ।
ਸਦੀਆਂ ਦੀ ਪਰੰਪਰਾ, ਦਾਦੀ ਤੋਂ ਮਾਂ ਤੱਕ ਤੇ ਮਾਂ ਤੋਂ ਮੇਰੇ ਤੱਕ, ਹਰ ਰਿਵਾਇਤ ਦਾ ਸੱਚਾ ਸਾਥੀ ਜੋ ਤੁਹਾਡੀ ਸਾਦਗੀ ਨੂੰ ਹੋਰ ਵੀ ਨਿਖਾਰੇ। ਭਰਤ ਜੁਐਲਰਸ, ਪਤਾ ਨੋਟ ਕਰੋ, ਇਕਿਆਸੀ ਵੀਹ ਇੱਕ ਸੌ ਅਠਾਈ ਸਟਰੀਟ, ਪਾਇਲ ਬਿਜ਼ਨਸ ਸੈਂਟਰ, ਸਰੀ ਵਿੱਚ। ਕਾਲ ਛੇ ਜ਼ੀਰੋ ਚਾਰ ਪੰਜ ਤਿੰਨ ਨੌਂ ਇੱਕ ਇੱਕ ਇੱਕ, ਛੇ ਜ਼ੀਰੋ ਚਾਰ ਪੰਜ ਨੌਂ ਤਿੰਨ ਇੱਕ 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 ਇੱਕ।
ਸਰੀ ਤੋਂ ਬਾਅਦ ਹੁਣ ਦੂਜੀ ਲੋਕੇਸ਼ਨ ਨਾਰਥ ਈਸਟ ਕੈਲਗਰੀ ਦੇ ਸਿਟੀਸਕੇਪ ਲੈਂਡਿੰਗ ਪਲਾਜ਼ਾ ਦੇ ਵਿੱਚ ਖੁੱਲ ਗਈ ਹੈ। ਸਰੀ ਵਿੱਚ ਰਹਿੰਦੇ ਹੋ ਤਾਂ ਜ਼ਾਹਿਰ ਜਿਹੀ ਗੱਲ ਹੈ, ਗੱਡੀ ਤੋਂ ਬਿਨਾਂ ਤਾਂ ਸਰਦਾ ਨਹੀਂ। ਗੱਡੀ ਲੈਣ ਦੇ ਸ਼ੌਕੀਨਾਂ ਦਾ ਇੰਤਜ਼ਾਰ ਕਰ ਰਿਹਾ ਹੈ ਆਪਣਾ ਮੋਟਰਸ। ਆਪਣਾ ਮੋਟਰਸ ਤੁਹਾਡੀ ਪਾਕਟ ਦਾ ਰੱਖਦੇ ਨੇ ਖਾਸ ਖਿਆਲ। ਨਵੀਂ ਜਾਂ ਪੁਰਾਣੀ ਦੋਹਾਂ ਗੱਡੀਆਂ ਦੀ ਕਰਦੇ ਨੇ ਬਿਹਤਰੀਨ ਸੇਲ। ਇੰਨਾ ਹੀ ਨਹੀਂ, ਈਜ਼ੀ ਫਾਈਨੈਂਸ ਵੀ ਕਰਵਾਉਂਦੇ ਨੇ ਪ੍ਰੋਵਾਈਡ। ਆਪਣੀ ਐਕਸੀਲੈਂਟ ਸਰਵਿਸ ਕਰਕੇ ਪਛਾਣੇ ਜਾਂਦੇ ਨੇ ਆਪਣਾ ਮੋਟਰਸ ਲਿਮਟਿਡ ਤੇ ਉਹਨਾਂ ਦੀ ਟੀਮ। ਬਸ ਫਿਰ ਹੁਣੇ ਕਰੋ ਆਪਣੀ ਗੱਡੀ ਬੁੱਕ ਛੇ ਜ਼ੀਰੋ ਚਾਰ ਪੰਜ ਤਿੰਨ ਸੱਤ ਇੱਕ ਪੰਜ ਤਿੰਨ ਦੋ ਤੇ।
ਇੱਕ ਵਾਰ ਫਿਰ ਆਪ ਸਭ ਦਾ ਨਿੱਘਾ ਸਵਾਗਤ ਹੈ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ Canada ਤੋਂ। Canada ਦੇ ਵਿੱਚ ਵੀਹ ਸੌ ਪੱਚੀ ਦੇ ਅਕਤੂਬਰ ਮਹੀਨੇ ਚੋਣਾਂ ਹੋਣੀਆਂ ਤੈਅ ਸਨ, ਪਰ ਹੁਣ ਜਿਹੜੀਆਂ ਖਬਰਾਂ ਪਾਰਲੀਮੈਂਟ ਤੋਂ ਆਟਵਾ ਤੋਂ ਆ ਰਹੀਆਂ, ਉਹਨਾਂ ਮੁਤਾਬਕ ਇਹ ਚੋਣਾਂ ਅਠਾਈ ਅਪ੍ਰੈਲ ਜਾਂ ਪੰਜ ਮਈ ਨੂੰ ਹੋ ਸਕਦੀਆਂ। ਸੋ ਜਿਹੜੀ ਇਹ ਚਰਚਾ ਪਾਰਲੀਮੈਂਟ ਵਿੱਚ ਚੱਲ ਰਹੀ ਆ, ਪਾਰਲੀਮੈਂਟ ਹਿੱਲ ਤੋਂ ਖਬਰਾਂ ਆ ਰਹੀਆਂ, ਉਸ ਦੇ ਮੁਤਾਬਕ ਇਸ ਐਤਵਾਰ ਨੂੰ Canada ਦੇ ਮੌਜੂਦਾ ਪ੍ਰਧਾਨ ਮੰਤਰੀ ਮਾਰਕ ਕਾਰਨੀ ਗਵਰਨਰ ਜਨਰਲ ਨੂੰ ਮਿਲ ਸਕਦੇ ਆ, ਜਿੱਥੇ ਜਾ ਕੇ ਉਹ ਮੌਜੂਦਾ ਸਰਕਾਰ ਨੂੰ ਭੰਗ ਕਰਨ ਵਾਸਤੇ ਬੇਨਤੀ ਕਰਨਗੇ ਤੇ ਉਸ ਤੋਂ ਬਾਅਦ ਚੋਣਾਂ ਦਾ ਐਲਾਨ ਕਰ ਦਿੱਤਾ ਜਾਊਗਾ। ਪਹਿਲਾਂ ਇਹ ਕਿਹਾ ਜਾ ਰਿਹਾ ਸੀਗਾ ਕਿ ਚੋਣਾਂ ਸ਼ਾਇਦ ਇੱਕੀ ਅਪ੍ਰੈਲ ਨੂੰ ਹੀ ਹੋ ਜਾਣ, ਪਰ ਸਮਾਂ ਚਾਹੀਦਾ ਵਿੱਚ, ਸੋ ਇਸ ਕਰਕੇ ਅਠਾਈ ਅਪ੍ਰੈਲ ਜਾਂ ਪੰਜ ਮਈ ਦੇ ਉੱਤੇ ਗੁਣਾ ਪੈ ਸਕਦਾ ਆ। ਸੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਲਿਬਰਲ ਪਾਰਟੀ ਸਰਵੇਖਣਾਂ ਦੇ ਵਿੱਚ ਅੱਗੇ ਜਾਂਦੀ ਦਿਖਾਈ ਦੇ ਰਹੀ ਆ। ਜਿੰਨੇ ਵੀ ਸਰਵੇਖਣ ਹੁਣ ਤੱਕ ਆਏ ਆ, ਪਿਛਲੇ ਸਾਲ ਦੇ ਮੁਕਾਬਲੇ ਉਲਟ ਦਿਖਾਏ ਜਾ ਰਹੇ ਆ। ਇਹ ਜ਼ਰੂਰੀ ਨਹੀਂ ਹੁੰਦਾ ਕਿ ਸਰਵੇਖਣ ਸੱਚੇ ਹੋਣ, ਪਰ ਜਿਹੜਾ ਪਿਛਲਾ ਰਿਕਾਰਡ ਦੱਸਦਾ ਉਹ ਇਹੀ ਹੈ ਕਿ ਸਰਵੇਖਣ ਖਾਸ ਕਰਕੇ ਜਿਹੜਾ three thirty eight Canada dot com ਦੇ ਆ, ਉਹ ਬਹੁਤ ਸਹੀ ਹੁੰਦੇ ਆ ਜੀ। ਸੋ ਜਿਹੜੇ ਇਸ ਵੇਲੇ ਸਰਵੇਖਣ ਆ ਰਹੇ ਆ, ਇਨਕਲੂਡਿੰਗ Canada three thirty eight dot com, ਉਹਦੇ ਵਿੱਚ ਲਿਬਰਲ ਪਾਰਟੀ ਨੂੰ ਮੁਕੰਮਲ ਮੈਜੋਰਟੀ ਦਿੱਤੀ ਜਾ ਰਹੀ ਹੈ ਵੀ ਇਹਨਾਂ ਨੂੰ ਇੱਕ ਸੌ ਅਠੱਤਰ ਸੀਟਾਂ ਮਿਲ ਸਕਦੀਆਂ ਆ, ਜਦੋਂ ਕਿ ਕੰਜ਼ਰਵੇਟਿਵ ਪਾਰਟੀ ਨੂੰ ਹੁਣ ਇੱਕ ਸੌ ਤੀਹ ਸੀਟਾਂ ਦਿੱਤੀਆਂ ਜਾ ਰਹੀਆਂ। ਵੀਹ ਸੌ ਚੌਵੀ ਦੇ ਵਿੱਚ ਹਾਲਾਤ ਬਿਲਕੁਲ ਉਲਟ ਸੀਗੇ। ਜਿਹੜੀ ਕੰਜ਼ਰਵੇਟਿਵ ਪਾਰਟੀ ਉਹਨਾਂ ਨੂੰ ਪੂਰਨ ਬਹੁਮਤ ਦਿੱਤਾ ਜਾ ਰਿਹਾ ਸੀਗਾ ਤੇ ਲਿਬਰਲ ਪਾਰਟੀ ਨੂੰ ਸਿਰਫ ਸੱਤਰ ਕੁ ਸੀਟਾਂ ਦਿੱਤੀਆਂ ਜਾ ਰਹੀਆਂ ਸੀਗੀਆਂ, ਪਰ ਹੁਣ ਫੇਰ ਬਦਲ ਹੋ ਗਿਆ। ਸੋ ਇਸ ਫੇਰ ਬਦਲ ਦੇ ਵਿੱਚ ਟਰੰਪ ਦੀਆਂ ਧਮਕੀਆਂ ਦਾ ਬਹੁਤ ਵੱਡਾ ਅਸਰ ਆ ਤੇ ਇਸ ਦੇ ਨਾਲ ਹੀ Canada ਦੇ ਵਿੱਚ ਜਿਸ ਤਰੀਕੇ ਦੇ ਨਾਲ ਲਿਬਰਲ ਪਾਰਟੀ ਨੇ ਕੁਝ ਫੈਸਲੇ ਕੀਤੇ ਆ, ਉਹ ਵੀ ਅਸਰਅੰਦਾਜ਼ ਹੋਏ ਆ। ਸੋ ਜੇਕਰ ਇਹਨਾਂ ਸਰਵੇਖਣਾਂ ਵੱਲ ਨਿਗਾਹ ਮਾਰੀਏ ਤਾਂ ਅੰਟਾਰੀਓ ਅਤੇ ਕੁਬੈਕ ਵਿੱਚ ਜ਼ਿਆਦਾਤਰ ਲਿਬਰਲ ਪਾਰਟੀ ਨੇ ਵਾਧਾ ਕੀਤਾ। ਉੱਥੇ ਲੋਕ ਜਿਹੜੇ ਹਰਮਨ ਪਿਆਰਤਾ ਦੇ ਮਾਮਲੇ ਵਿੱਚ ਲਿਬਰਲ ਪਾਰਟੀ ਦੇ ਮਗਰ ਵੱਧ ਲੱਗੇ ਆ। ਅਲਬਰਟਾ ਦੇ ਵਿੱਚ ਹਜੇ ਵੀ ਕੰਜ਼ਰਵੇਟਿਵ ਪਾਰਟੀ ਦੀ ਚੜ੍ਹਾਈ ਆ। ਬੀਸੀ ਦੇ ਵਿੱਚ ਅੱਧੋ ਅੱਧ ਹੋ ਗਿਆ ਕੰਮ।
ਜਿਹੜੇ ਕੰਜ਼ਰਵੇਟਿਵ ਤੇ ਲਿਬਰਲ ਨੇ ਸਰਵੇਖਣਾਂ ਦੇ ਵਿੱਚ ਅੱਧੋ ਅੱਧ ਦਿਖਾਏ ਜਾ ਰਹੇ ਆ। ਸੋ ਇਸ ਦੇ ਨਾਲ ਹੀ ਬਲੋਕ ਕੁਬੈਕਵਾ ਨੂੰ ਸਰਵੇਖਣਾਂ ਵਿੱਚ ਪੱਚੀ ਸੀਟਾਂ ਅਤੇ ਐਨਡੀਪੀ ਨੂੰ ਅੱਠ ਸੀਟਾਂ ਤੇ ਗ੍ਰੀਨ ਪਾਰਟੀ ਨੂੰ ਦੋ ਸੀਟਾਂ ਦਿੱਤੀਆਂ ਜਾ ਰਹੀਆਂ। ਚੋਣਾਂ ਜਿੱਤਣ ਵਾਸਤੇ ਬਹੁਮਤ ਵਾਸਤੇ ਇੱਕ ਸੌ ਬਹੱਤਰ ਸੀਟਾਂ ਦੀ ਲੋੜ ਹੈ ਕੁੱਲ ਮੈਜੋਰਟੀ ਲਈ। ਸੋ ਉਹਦੇ ਵਿੱਚ ਹੁਣ ਲਿਬਰਲ ਪਾਰਟੀ ਬਾਰੇ ਇਹ ਕਿਹਾ ਜਾ ਰਿਹਾ ਕਿ ਇੱਕ ਸੌ ਅਠੱਤਰ ਸੀਟਾਂ ਜਿੱਤ ਸਕਦੀ ਹੈ, ਵੀ ਮੰਨ ਲਓ ਵੀ ਸ਼ਾਇਦ ਉਹਨੂੰ ਕਿਸੇ ਹੋਰ ਦੀ ਲੋੜ ਵੀ ਨਾ ਪਵੇ। ਸੋ ਹੋਇਆ ਕੀ ਅਚਾਨਕ, ਜਿਵੇਂ ਮੈਂ ਕਿਹਾ ਕਿ ਇੱਕ ਤਾਂ ਟਰੰਪ ਉਹਨਾਂ ਨੇ ਟੈਰਿਫ ਲਾਉਣ ਦਾ ਡਰਾਵਾ ਦੇ ਦਿੱਤਾ ਤੇ ਟਰੰਪ ਸਰਕਾਰ ਆਉਣ ਤੋਂ ਪਹਿਲਾਂ ਪੀਅਰ ਪੋਲੀਐਵ ਤੇ ਜਿਹੜੇ ਇਹਨਾਂ ਦੇ ਸਾਥੀ ਸੀਗੇ ਪਾਰਟੀ ਦੇ ਰਾਈਟ ਵਿੰਗਰਸ ਜਿਹੜੇ ਸਾਥੀ ਸੀਗੇ, ਉਹ ਟਰੰਪ ਦੀਆਂ ਸਿਫਤਾਂ ਬਹੁਤ ਕਰਿਆ ਕਰਦੇ ਸੀਗੇ, ਐਲਨ ਮਸਕ ਦੀ ਬਹੁਤ ਸਿਫਤ ਕਰਦੇ ਸੀਗੇ ਵੀ ਅਸੀਂ ਇੱਥੇ ਵੀ ਉਹੋ ਜਿਹਾ ਰਾਜ ਲੈ ਕੇ ਆਉਣਾ। ਜਿਹੜੇ ਟਰੰਪ ਦੇ ਫੈਸਲੇ ਆ ਉਹ ਬੈਕਫਾਇਰ ਹੋ ਰਹੇ ਆ, ਖਾਸ ਕਰਕੇ Canada ਦੇ ਵਿੱਚ। ਸੋ ਲੋਕ Canada ਦੇ ਵਿੱਚ ਉਹੋ ਜਿਹਾ ਰਾਜ ਸ਼ਾਇਦ ਨਹੀਂ ਲਿਆਉਣਾ ਚਾਹੁੰਦੇ, ਇਸ ਕਰਕੇ ਪੀਅਰ ਪੋਲੀਐਵ ਦੀ ਹਰਮਨ ਪਿਆਰਤਾ ਨੂੰ ਠੇਸ ਲੱਗ ਰਹੀ ਆ। ਦੂਜੀ ਵੱਡੀ ਗੱਲ ਹੈ ਕਿ ਉਹਨਾਂ ਦਾ ਮੁੱਖ ਜਿਹੜਾ ਨਿਸ਼ਾਨਾ ਸੀ ਉਹ ਟਰੂਡੋ ਹੁੰਦੇ ਸੀਗੇ। ਸੋ ਟਰੂਡੋ ਨੂੰ ਲਿਬਰਲ ਪਾਰਟੀ ਨੇ ਪਾਸੇ ਕਰ ਦਿੱਤਾ। ਕਾਰਬਨ ਟੈਕਸ ਇੱਕ ਵੱਡਾ ਇਸ਼ੂ ਸੀਗਾ, ਉਹਨਾਂ ਨੇ ਲਿਬਰਲ ਪਾਰਟੀ ਨੇ ਕਾਰਬਨ ਟੈਕਸ ਹਟਾ ਦਿੱਤਾ। ਇਮੀਗ੍ਰੇਸ਼ਨ ਦੇ ਵਿੱਚ ਸਖਤੀ ਇੱਕ ਵੱਡਾ ਮੁੱਦਾ ਸੀ, ਲਿਬਰਲ ਪਾਰਟੀ ਨੇ ਸਖਤੀ ਹੋਰ ਕਰ ਦਿੱਤੀ ਹੈ ਬਹੁਤ ਜ਼ਿਆਦਾ। ਇਹ ਸ਼ਾਇਦ ਨਹੀਂ ਕੰਜ਼ਰਵੇਟਿਵ ਵੀ ਸਖਤੀ ਨਾ ਕਰਦੇ ਜਿੰਨੀ ਸਖਤੀ ਇਮੀਗ੍ਰੇਸ਼ਨ ਦੇ ਮਾਮਲੇ 'ਚ ਲਿਬਰਲ ਪਾਰਟੀ ਕਰ ਗਈ ਆ। ਇਸ ਦੇ ਨਾਲ ਹੀ ਵਿਆਜ ਦਰਾਂ ਦੇ ਵਿੱਚ ਜਿਹੜੀ ਆ ਕਮੀ ਕੀਤੀ ਗਈ ਆ, ਇਨਫਲੇਸ਼ਨ ਰੇਟ ਕੰਟਰੋਲ ਕੀਤੀ ਗਈ ਆ। ਸੋ ਇਹ ਇੱਕ ਕੁਝ ਕੁ ਵੱਡੇ ਮੁੱਦੇ ਸੀਗੇ ਜਿਹੜੇ ਅੜਿੱਕਾ ਸੀਗੇ ਤੇ ਉਹ ਲਿਬਰਲ ਪਾਰਟੀ ਨੇ ਕਿਸੇ ਨਾ ਕਿਸੇ ਤਰੀਕੇ ਹੱਲ ਕਰ ਲਏ ਆ। ਇੱਕ ਹੋਰ ਜਿਹੜੀ ਵੱਡੀ ਗੱਲ ਸੀ ਕਿ ਪੀਅਰ ਪੋਲੀਐਵ ਪਿਛਲੇ ਤਕਰੀਬਨ ਇੱਕ ਸਾਲ ਤੋਂ ਕਹਿੰਦੇ ਆ ਰਹੇ ਆ ਕਿ ਜਲਦੀ ਚੋਣਾਂ ਕਰਵਾਓ, ਵੀ ਸਾਡਾ ਇਸ ਸਰਕਾਰ ਦੇ ਵਿੱਚ ਵਿਸ਼ਵਾਸ ਨਹੀਂ ਹੈਗਾ। ਇੱਥੋਂ ਤੱਕ ਕਿ ਉਹਨਾਂ ਨੇ ਸਰਕਾਰ ਨੂੰ ਸਿੱਟਣ ਵਾਸਤੇ ਪਾਰਲੀਮੈਂਟ ਦੇ ਵਿੱਚ ਬੇਭਰੋਸਗੀ ਦੇ ਮਤੇ ਵੀ ਲਿਆਂਦੇ। ਇਹ ਗੱਲ ਵੱਖਰੀ ਹੈ ਕਿ ਉਹ ਸਫਲ ਨਹੀਂ ਹੋ ਸਕੇ, ਪਰ ਉਹ ਸਰਕਾਰ ਸੁੱਟਣਾ ਚਾਹੁੰਦੇ ਸੀਗੇ ਤੇ ਕਹਿੰਦੇ ਸੀ ਵੀ ਜਲਦੀ ਚੋਣਾਂ ਕਰਾਓ। ਸੋ ਲਿਬਰਲ ਪਾਰਟੀ ਨੇ ਹੁਣ ਉਹ ਵੀ ਕਹਿ ਦਿੱਤਾ ਵੀ ਅਸੀਂ ਜਲਦੀ ਚੋਣਾਂ ਕਰਵਾਉਣ ਜਾ ਰਹੇ ਹਾਂ। ਸੋ ਗੱਲ ਕੀ ਹੈ ਕਿ ਲਿਬਰਲ ਪਾਰਟੀ ਵਾਲੇ ਜਿਹੜੇ ਆ ਉਹ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਤੋਂ ਮੁੱਦੇ ਖੋਹ ਰਹੇ ਆ ਤੇ ਮੁੱਦੇ ਖੋਹਣ ਦੇ ਵਿੱਚ ਉਹ ਸਫਲ ਵੀ ਹੋ ਰਹੇ ਆ, ਜਿਸ ਕਰਕੇ ਇੱਕ ਵਾਰੀ ਫਿਰ ਲਿਬਰਲ ਪਾਰਟੀ ਦੀ ਹਰਮਨ ਪਿਆਰਤਾ ਜਿਹੜੀ ਆ ਉਹਦਾ ਗ੍ਰਾਫ ਉੱਪਰ ਜਾ ਰਿਹਾ ਆ। ਇਸ ਦੇ ਨਾਲ ਹੀ ਇੱਕ ਹੋਰ ਸਰਵੇਖਣ ਜਿਹੜਾ ਕਿ ਇਪਸੋਸ ਵੱਲੋਂ ਗਲੋਬਲ ਨਿਊਜ਼ ਵਾਸਤੇ ਕਰਵਾਇਆ ਗਿਆ ਸੀ, ਉਹਦੇ ਵਿੱਚ ਲੋਕਾਂ ਨੂੰ ਇਹ ਪੁੱਛਿਆ ਗਿਆ ਸੀਗਾ ਕਿ ਜਦੋਂ ਹੁਣ ਆਪਣਾ ਟਰੰਪ ਦੇ ਨਾਲ ਅਮਰੀਕਾ ਦੇ ਨਾਲ ਰੇੜਕਾ ਚੱਲ ਰਿਹਾ ਤਾਂ ਕਿਹੜਾ ਆਗੂ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਵਧੀਆ ਤਰੀਕੇ ਨਾਲ ਨੈਗੋਸ਼ੀਏਟ ਕਰ ਸਕਦਾ। ਤਾਂ ਮਾਰਕ ਕਾਰਨੇ ਲਿਬਰਲ ਦੇ ਹੱਕ ਵਿੱਚ ਅੜਤਾਲੀ ਪਰਸੈਂਟ ਲੋਕ ਸੀ, ਜਦੋਂ ਕਿ ਪੀਅਰ ਪੋਲੀਐਵ ਕੰਜ਼ਰਵੇਟਿਵ ਦੇ ਹੱਕ ਵਿੱਚ ਇਕੱਤੀ ਪਰਸੈਂਟ ਲੋਕ ਹੋਏ ਆ। ਸੋ ਕੁੱਲ ਮਿਲਾ ਕੇ ਸਰਵੇਖਣ ਜਿਹੜੇ ਨੇ ਜੀ ਉਹ ਲਿਬਰਲ ਪੱਖੀ ਹਵਾ ਵਗਾ ਰਹੇ ਆ ਤੇ ਜਿਹਦੇ ਤੋਂ ਉਤਸ਼ਾਹਤ ਹੋ ਕੇ ਲਿਬਰਲ ਨੂੰ ਲੱਗਦਾ ਵੀ ਜੇਕਰ ਅਸੀਂ ਹੁਣ ਚੋਣਾਂ ਕਰਵਾ ਲਈਏ ਤਾਂ ਅਗਲੇ ਪੰਜ ਸਾਲ ਵਾਸਤੇ ਫਿਰ ਸਰਕਾਰ ਬਣਾ ਸਕਦੇ ਹਾਂ। ਸੋ ਇਹ ਰਿਸਕ ਲੈ ਕੇ ਜੀ ਹੁਣ ਉਹ ਆਪਣੀ ਸਰਕਾਰ ਆਪ ਹੀ ਸੁੱਟਣ ਲੱਗੇ ਆ।
ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਜੀ ਚੋਣਾਂ ਦੇ ਨਾਲ ਹੋ ਰਹੇ ਵਾਅਦਿਆਂ ਦੀ। ਜਦੋਂ ਇਹ ਚੋਣਾਂ ਦੀ ਅਨਾਉਂਸਮੈਂਟ ਹੋਣ ਵਾਲੀ ਹੁੰਦੀ ਆ ਜਾਂ ਹੋ ਜਾਂਦੀ ਆ, ਤਾਂ ਲੀਡਰ ਅਕਸਰ ਚੋਣ ਵਾਅਦੇ ਕਰਦੇ ਆ, ਵੱਡੇ ਵੱਡੇ ਐਲਾਨ ਕਰਦੇ ਆ। ਮਾਰਕ ਕਾਰਨੇ ਇੱਕ ਅਰਥ ਸ਼ਾਸਤਰੀ ਆ, ਜਦੋਂ ਉਹਨਾਂ ਨੂੰ ਲਿਆਂਦਾ ਗਿਆ ਲਿਬਰਲ ਪਾਰਟੀ ਵੱਲੋਂ ਪ੍ਰਧਾਨ ਮੰਤਰੀ ਵਜੋਂ, ਤਾਂ ਇੱਕ ਇਸੇ ਆਸ ਨਾਲ ਲਿਆਂਦਾ ਗਿਆ ਸੀਗਾ ਕਿ ਉਹ ਕੁਛ ਇਹੋ ਜਿਹੇ ਫੈਸਲੇ ਕਰਨਗੇ ਜਿਹਦੇ ਨਾਲ Canada ਦੀ ਇਕੋਨਮੀ ਤੁਰ ਪਵੇ, ਘਰਾਂ ਦੀ ਮਾਰਕੀਟ ਤੁਰ ਪਵੇ ਅਤੇ ਨਾਲ ਦੀ ਨਾਲ ਲੋਕਾਂ ਦੇ ਵਿੱਚ ਵਿਸ਼ਵਾਸ ਪੈਦਾ ਹੋ ਜਾਵੇ। ਸੋ ਕਹਿੰਦੇ ਮੈਂ ਕਈ ਫੈਸਲੇ ਕਰਨੇ ਆ। ਉਹਨਾਂ ਵਿੱਚੋਂ ਇੱਕ ਪਹਿਲਾ ਐਲਾਨ ਜਿਹੜਾ ਉਹਨੇ ਅੱਜ ਕੀਤਾ, ਉਹਦੇ ਵਿੱਚ ਇਹ ਗੱਲ ਆਖੀ ਹੈ ਕਿ ਇੱਕ ਮਿਲੀਅਨ ਡਾਲਰ ਤੱਕ ਦੇ ਘਰਾਂ ਦੇ ਉੱਤੇ ਜੀਐਸਟੀ ਨਹੀਂ ਲੱਗੂਗੀ ਜੇਕਰ ਉਹ ਫਸਟ ਟਾਈਮ ਬਾਇਰਸ ਖਰੀਦ ਰਹੇ ਆ। ਸੋ ਮਤਲਬ ਜਿਹਨੇ ਪਹਿਲੀ ਵਾਰੀ ਘਰ ਖਰੀਦਣਾ Canada ਦੇ ਵਿੱਚ, ਚਾਹੇ ਉਹ ਕੋਈ ਬਾਹਰੋਂ ਆਇਆ ਹੋਇਆ ਤੇ ਚਾਹੇ ਉਹ ਇੱਥੇ ਦਾ ਜੰਮਪਲ ਬੱਚਾ ਆ ਤੇ ਹੁਣ ਉਹ ਵੱਡਾ ਹੋ ਕੇ ਘਰ ਲੈਣਾ ਚਾਹੁੰਦਾ, ਸੋ ਜੇਕਰ ਉਹ ਮਿਲੀਅਨ ਡਾਲਰ ਤੱਕ ਦਾ ਘਰ ਖਰੀਦਦਾ ਤਾਂ ਉਹਨੂੰ ਜੀਐਸਟੀ ਦੀ ਪੇਮੈਂਟ ਨਹੀਂ ਕਰਨੀ ਪੈਣੀ, ਜਿਹੜੀ ਕਿ ਪੰਜਾਹ ਕੁ ਹਜ਼ਾਰ ਡਾਲਰ ਬਣ ਜਾਂਦੀ ਆ। ਸੋ ਇਹਦੇ ਵਿੱਚ ਕੁਝ ਫੈਕਟਸ ਜਿਹੜੇ ਆ ਉਹ ਜ਼ਰੂਰ ਧਿਆਨ 'ਚ ਰੱਖਣੇ ਪੈਣਗੇ। ਜੀਐਸਟੀ ਸਿਰਫ ਨਵੇਂ ਘਰਾਂ 'ਤੇ ਲੱਗਦੀ ਆ, ਨਵੀਂ ਉਸਾਰੀ 'ਤੇ ਲੱਗਦੀ ਆ। ਜੇਕਰ ਕਿਸੇ ਨੇ ਪੁਰਾਣਾ ਘਰ ਲੈਣਾ ਤਾਂ ਪਹਿਲਾਂ ਵੀ ਉਹਦੇ ਉੱਤੇ ਨਹੀਂ ਲੱਗਦੀ ਸੀਗੀ। ਬਾਕੀ ਜੇਕਰ ਮਿਲੀਅਨ ਡਾਲਰ ਦੀ ਗੱਲ ਕਰੀਏ ਤਾਂ ਗ੍ਰੇਟਰ ਵੈਨਕੂਵਰ ਅਤੇ ਗ੍ਰੇਟਰ ਟੋਰਾਂਟੋ ਇਲਾਕੇ 'ਚ ਮਿਲੀਅਨ ਡਾਲਰ ਦਾ ਸਿੰਗਲ ਫੈਮਿਲੀ ਘਰ ਬਹੁਤ ਹੀ ਸ਼ਾਇਦ ਮੁਸ਼ਕਲ ਨਾਲ ਲੱਭੇ, ਨਹੀਂ ਲੱਭਦਾ ਹੈਗਾ। ਪਰ Canada ਦੇ ਬਾਕੀ ਹਿੱਸਿਆਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਐਡਮਿੰਟਨ, ਕੈਲਗਰੀ ਦੀ, ਵਿਨੀਪੈਗ, ਰਜਾਈਨਾ ਦੀ, ਸਸਕਾਟੂਨ ਦੀ, ਜਾਂ ਫਿਰ ਇਵਨ ਬੀਸੀ ਦੇ ਵਿੱਚ ਵੀ ਕਲੋਨਾ, ਕੈਮਲੂਪਸ ਦੀ ਗੱਲ ਕਰ ਲਈਏ ਤਾਂ ਉੱਥੇ ਮਿਲੀਅਨ ਡਾਲਰ ਤੱਕ ਘਰ ਮਿਲ ਜਾਂਦੇ ਆ। ਸੋ ਉਹਨਾਂ ਦੇ ਉੱਤੇ ਹੁਣ ਜੀਐਸਟੀ ਨਹੀਂ ਲੱਗੂਗੀ। ਸੋ ਇਹਦੇ ਨਾਲ ਕੁਛ ਨਾ ਕੁਛ ਗਾਹਾਂ ਫਾਇਦਾ ਹੋਊਗਾ, ਫਸਟ ਟਾਈਮ ਬਾਇਰਸ ਘਰ ਖਰੀਦਣ ਵੱਲ ਨੂੰ ਜਿਹੜੇ ਆ ਰੁਚਿਤ ਹੋਣਗੇ। ਸੋ ਸਰਕਾਰ ਮਤਲਬ ਕਿ ਕੰਮ ਤੋਰਨਾ ਚਾਹੁੰਦੀ ਆ ਤੇ ਜਿਵੇਂ ਪਹਿਲਾਂ ਕਿਹਾ ਕਿ ਮਾਰਕ ਕਾਰਨੇ ਨੇ ਆਖਿਆ ਕਿ ਇਹ ਇੱਕ ਐਲਾਨ ਆ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਇਸ ਸੰਬੰਧੀ ਕੁਝ ਹੋਰ ਐਲਾਨ ਵੀ ਕਰਨਗੇ ਜਿਹਦੇ ਨਾਲ ਘਰਾਂ ਦੀ ਮਾਰਕੀਟ ਹਿੱਲੇ, ਇਕੋਨਮੀ ਦੇ ਵਿੱਚ ਆਈ ਹੋਈ ਖੜੋਤ ਟੁੱਟੇ ਅਤੇ ਜਿਹੜੀ ਹਾਊਸਿੰਗ ਮਾਰਕੀਟ ਦੇ ਵਿੱਚ ਸਪਲਾਈ ਡਿਮਾਂਡ ਦਾ ਚੱਕਰ ਆ ਉਹ ਹੱਲ ਕਰ ਲਿਆ ਜਾਊਗਾ। ਮੁੜ ਕੇ ਆਈਏ ਬ੍ਰਿਟਿਸ਼ ਕੋਲੰਬੀਆ ਵੱਲ ਤਾਂ ਬੀਸੀ ਦੀ ਸਰਕਾਰ ਨੇ ਇੱਕ ਐਲਾਨ ਚੋਣਾਂ ਤੋਂ ਪਹਿਲਾਂ ਕੀਤਾ ਸੀਗਾ ਐਨਡੀਪੀ ਪਾਰਟੀ ਨੇ ਕਿ ਅਸੀਂ ਸੈਕੰਡਰੀ ਸਵੀਟਸ ਬਣਾਉਣ ਵਾਸਤੇ ਲੋਕਾਂ ਨੂੰ ਪੈਸੇ ਦੇਵਾਂਗੇ, ਗ੍ਰਾਂਟ ਦੇਵਾਂਗੇ। ਸੋ ਇਸ ਕਰਕੇ ਕਿਹਾ ਗਿਆ ਸੀਗਾ, ਰਵੀ ਕਾਹਲੋਂ ਜਿਹੜੇ ਕਿ ਹਾਊਸਿੰਗ ਮਿਨਿਸਟਰ ਨੇ ਸਾਡੇ ਉਦੋਂ ਵੀ ਸੀਗੇ ਹੁਣ ਵੀ ਆ, ਵੀ ਸੂਬੇ ਦੇ ਵਿੱਚ ਰਹਿਣ ਯੋਗ ਥਾਵਾਂ ਦੀ ਕਮੀ ਆ ਤੇ ਉਹ ਘਾਟ ਪੂਰੀ ਕਰਨ ਵਾਸਤੇ ਤਾਂ ਕਿ ਲੋਕ ਹੋਰ ਬੇਸਮੈਂਟਾਂ ਬਣਾਉਣ, ਸਰਕਾਰ ਕੋਲੋਂ ਜਿਹੜੀ ਫੰਡਿੰਗ ਦਿਆ ਕਰੂਗੀ ਤੇ ਉਹ ਕਾਨੂੰਨੀ ਤੌਰ ਦੇ ਉੱਤੇ ਇਸ ਵਾਸਤੇ ਬੇਸਮੈਂਟ ਸਵੀਟਸ ਵਗੈਰਾ ਤਿਆਰ ਕਰਾ ਸਕਦੇ ਆ। ਪਰ ਹੁਣ ਉਹਨਾਂ ਨੇ ਐਲਾਨ ਕੀਤਾ ਕਿ ਫੰਡਿੰਗ ਰੋਕੀ ਜਾ ਰਹੀ ਆ, ਤੀਹ ਮਾਰਚ ਤੋਂ ਬਾਅਦ ਹੋਰ ਐਪਲੀਕੇਸ਼ਨਸ ਨਹੀਂ ਲਈਆਂ ਜਾਣਗੀਆਂ, ਕਿਉਂਕਿ ਉਹ ਕਹਿੰਦੇ ਵੀ ਇਹਦੇ ਦੋ ਕਾਰਨ ਨੇ। ਇੱਕ ਤਾਂ ਜਿਹੜੀ ਅਸੀਂ ਟੈਰਿਫ ਦੇ ਨਾਲ ਜੂਝਣਾ ਆ ਉਹਦੇ ਵਾਸਤੇ ਸਾਨੂੰ ਪੈਸੇ ਚਾਹੀਦੇ ਆ, ਮੂਹਰੇ ਜਿਹੜੇ ਆਰਥਿਕ ਤੌਰ ਦੇ ਉੱਤੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਲੱਗਦੇ ਤੇ ਇਸ ਕਰਕੇ ਅਸੀਂ ਇਹ ਫੰਡਿੰਗਸ ਹਾਲ ਦੀ ਘੜੀ ਰੋਕ ਰਹੇ ਹਾਂ।
ਦੂਜੀ ਗੱਲ ਜਿਹੜੀ ਉਹਨਾਂ ਨੇ ਕੀਤੀ ਆ, ਉਹ ਮਾਰਕ ਕਾਰਨੇ ਦੇ ਐਲਾਨ ਬਾਰੇ ਆ। ਸੋ ਮਾਰਕ ਕਾਰਨੇ ਨੇ ਜਿਹੜੀ ਗੱਲ ਕਹੀ ਹੈ ਕਿ ਅੱਜ ਮੈਂ ਜੀਐਸਟੀ ਵਾਲਾ ਐਲਾਨ ਕਰ ਦਿੰਦਾ, ਕੁਝ ਐਲਾਨ ਮੈਂ ਅਟ ਕੇ ਕਰੂੰਗਾ। ਉਹਦੇ ਵਿੱਚੋਂ ਭਾਫ ਜਿਹੜੀ ਨਿਕਲੀ ਆ, ਉਹ ਰਵੀ ਕਾਹਲੋਂ ਨੇ ਕੱਢ ਦਿੱਤੀ ਹੈ ਜੀ। ਉਹ ਕਹਿੰਦੇ ਵੀ ਫੈਡਰਲ ਗਵਰਨਮੈਂਟ ਜਿਹੜਾ ਪ੍ਰੋਗਰਾਮ ਬੀਸੀ ਸਰਕਾਰ ਨੇ ਬੰਦ ਕੀਤਾ ਬੇਸਮੈਂਟਾਂ ਨੂੰ ਫੰਡਿੰਗ ਦੇਣ ਵਾਲਾ, ਇਹਦੇ ਬਰਾਬਰ ਇੱਕ ਪ੍ਰੋਗਰਾਮ ਹੋਰ ਲਿਆ ਰਹੀ ਆ, ਜਿਹਦੇ ਵਿੱਚ ਹੋਰ ਸੌਖੇ ਤਰੀਕੇ ਦੇ ਨਾਲ ਵਧੇਰੇ ਸਹਾਇਤਾ ਲੋਕੀ ਲੈ ਸਕਣਗੇ। ਉਹ ਕਹਿੰਦੇ ਵੀ ਇਸੇ ਕਰਕੇ ਅਸੀਂ ਪੈਰਲਲ ਦੋ ਪ੍ਰੋਗਰਾਮ ਨਹੀਂ ਚਲਾਉਣਾ ਚਾਹੁੰਦੇ। ਸਾਡੀ ਜਾਣਕਾਰੀ ਦੇ ਵਿੱਚ ਆਇਆ ਕਿ ਫੈਡਰਲ ਗਵਰਨਮੈਂਟ ਬੇਸਮੈਂਟਾਂ ਬਣਾਉਣ ਵਾਸਤੇ ਇੱਕ ਪ੍ਰੋਗਰਾਮ ਪੇਸ਼ ਕਰ ਰਹੀ ਆ ਤੇ ਫਿਰ ਉੱਧਰੋਂ ਵੀ ਲੋਕੀ ਫੰਡਿੰਗ ਲੈ ਸਕਦੇ ਆ, ਬਲਕਿ ਹੋਰ ਸੌਖੇ ਤਰੀਕੇ ਲੈ ਸਕਦੇ ਆ। ਇਸ ਕਰਕੇ ਅਸੀਂ ਆਪਣਾ ਫੰਡਿੰਗ ਵਾਲਾ ਪ੍ਰੋਗਰਾਮ ਵਾਪਸ ਲੈ ਰਹੇ ਹਾਂ। ਸੋ ਬੇਸ਼ੱਕ ਬੀਸੀ ਸਰਕਾਰ ਆਪਣੇ ਵਾਅਦੇ ਤੋਂ ਪਿੱਛੇ ਹਟ ਗਈ ਹੈ, ਪਰ ਨਾਲ ਗੱਲ ਇਹ ਹੈ ਕਿ ਫੈਡਰਲ ਸਰਕਾਰ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਵਾਲੇ ਇੱਕ ਫੈਸਲੇ ਦੀ ਪਹਿਲਾਂ ਹੀ ਜਾਣਕਾਰੀ ਦੇ ਗਈ ਹੈ ਜੀ। ਇਸ ਦੇ ਨਾਲ ਹੀ ਆਪਾਂ ਗੱਲਬਾਤ ਕਰੀਏ ਖੁਸ਼ੀ ਦੀ। ਖੁਸ਼ ਕੌਣ ਰਹਿੰਦਾ ਦੁਨੀਆ ਦੇ ਵਿੱਚ, ਕਿਹੜੇ ਮੁਲਕ ਦੇ ਲੋਕ ਵਧੇਰੇ ਖੁਸ਼ ਆ? ਇਹਦੇ ਵਾਸਤੇ ਜਿਹੜੀਆਂ ਚਰਚਾਵਾਂ ਚੱਲਦੀਆਂ ਰਹਿੰਦੀਆਂ, ਸਰਵੇਖਣ ਚੱਲਦੇ ਰਹਿੰਦੇ ਆ, ਜਾਣਕਾਰੀ ਇਕੱਤਰ ਕੀਤੀ ਜਾਂਦੀ ਰਹਿੰਦੀ ਆ। ਵਰਲਡ ਹੈਪੀਨੈਸ ਰਿਪੋਰਟ ਹਰ ਸਾਲ ਪ੍ਰਕਾਸ਼ਿਤ ਕੀਤੀ ਜਾਂਦੀ ਆ। ਇਹਦੇ ਵਿੱਚ ਅਕਸਰ ਜਿਹੜੇ ਸਕੈਂਡੀਨੇਵੀਅਨ ਕੰਟਰੀਜ਼ ਨੇ ਜੀ, ਉਹਨਾਂ ਦੀ ਪਹਿਲ ਰਹਿੰਦੀ ਆ। ਪਹਿਲੇ ਨੰਬਰ ਦੇ ਉੱਤੇ ਇਸ ਵਾਰੀ ਵੀ ਫਿਨਲੈਂਡ ਆ, ਦੂਜੇ ਨੰਬਰ ਦੇ ਉੱਤੇ ਡੈਨਮਾਰਕ, ਤੀਜੇ ਨੰਬਰ ਦੇ ਉੱਤੇ ਆਈਸਲੈਂਡ ਆ ਤੇ ਚੌਥੇ ਨੰਬਰ ਤੇ ਸਵੀਡਨ। ਇੱਥੋਂ ਦੇ ਲੋਕ ਜਿਹੜੇ ਆ ਉਹ ਜ਼ਿਆਦਾ ਖੁਸ਼ ਰਹਿੰਦੇ ਆ। ਇਹਦੇ ਮੁਕਾਬਲੇ Canada ਤੇ ਅਮਰੀਕਾ ਦੇ ਵਿੱਚ ਲੋਕ ਹੁਣ ਕਹਿੰਦੇ ਘੱਟ ਖੁਸ਼ ਰਹਿੰਦੇ ਆ। ਹੌਲੀ ਹੌਲੀ ਇਹ ਗ੍ਰਾਫ ਥੱਲੇ ਨੂੰ ਜਾ ਰਿਹਾ। ਜੇ ਗੱਲ Canada ਦੀ ਕਰੀਏ ਤਾਂ Canada ਦਸ ਸਾਲ ਪਹਿਲਾਂ ਪੰਜਵੇਂ ਨੰਬਰ ਤੇ ਹੁੰਦਾ ਸੀਗਾ, ਜਿਹੜਾ ਕਿ ਪਿਛਲੇ ਸਾਲ ਖਿਸਕ ਕੇ ਇਹ ਪੰਦਰਵੇਂ ਨੰਬਰ ਤੇ ਚਲਾ ਗਿਆ ਸੀਗਾ ਤੇ ਐਤਕੀ ਇਹਦਾ ਨੰਬਰ ਅਠਾਰਵਾਂ ਹੈ ਜੀ ਪੂਰੀ ਦੁਨੀਆ ਦੇ ਵਿੱਚ। ਤੇ ਜੇਕਰ ਗੱਲ ਆਪਾਂ ਅਮਰੀਕਾ ਦੀ ਕਰੀਏ ਤਾਂ ਉਹ ਵੀਹ ਸੌ ਬਾਰਾਂ ਦੇ ਵਿੱਚ ਗਿਆਰ੍ਹਵੇਂ ਥਾਂ ਦੇ ਉੱਤੇ ਹੁੰਦਾ ਸੀ, ਹੁਣ ਖਿਸਕ ਕੇ ਉਹ ਚੌਵੀਵੇਂ ਨੰਬਰ ਦੇ ਉੱਤੇ ਚਲ ਗਿਆ ਆ। ਐਤਕੀ ਤੇਈਵਾਂ ਨੰਬਰ ਜਿਹੜਾ ਜੀ ਉਹ ਇੰਗਲੈਂਡ ਨੂੰ ਮਿਲਿਆ। ਤੇ ਜੇ ਹੇਠਾਂ ਗੱਲ ਕਰੀਏ ਸਭ ਤੋਂ ਘੱਟ ਖੁਸ਼ ਮੁਲਕ, ਤਾਂ ਉਹਦੇ ਵਿੱਚ ਅਫਗਾਨਿਸਤਾਨ ਦਾ ਨੰਬਰ ਆਇਆ ਤੇ ਉਹ ਕਹਿੰਦੇ ਵੀ ਅਫਗਾਨੀ ਲੋਕ ਜਿਹੜੇ ਆ ਸਭ ਤੋਂ ਘੱਟ ਖੁਸ਼ ਆ। ਸੋ ਇਹ ਖੁਸ਼ੀ ਜਿਹੜੀ ਆ ਉਹ ਮਾਪੀ ਕਿੱਦਾਂ ਜਾਂਦੀ ਆ? ਵੈਸੇ ਤਾਂ ਹਰੇਕ ਬੰਦਾ ਆਪਣੇ ਤਰੀਕੇ ਖੁਸ਼ ਹੋ ਸਕਦਾ, ਨਿਰਾਸ਼ ਹੋ ਸਕਦਾ, ਇੰਡੀਵਿਜੂਅਲ ਆ ਇਹ ਗੱਲ ਵੀ ਕੋਈ ਬੰਦਾ ਕਿਵੇਂ ਖੁਸ਼ ਹੋ ਸਕਦਾ ਆ। ਪਰ ਪੂਰੇ ਮੁਲਕ ਦੀ ਜਦੋਂ ਇਹ ਗੱਲ ਦੇਖੀ ਜਾਂਦੀ ਹੈ ਤਾਂ ਉਹਦੇ ਵਿੱਚ ਇਹ ਦੇਖਿਆ ਜਾਂਦਾ ਕਿ ਲੋਕਾਂ ਕੋਲ ਪੈਸਾ ਕਿੰਨਾ ਆ ਜੇਬ ਦੇ ਵਿੱਚ, ਉਹਨਾਂ ਦੀ ਸਿਹਤ ਕਿਹੋ ਜਿਹੀ ਆ, ਉਹ ਬਾਹਰ ਘੁੰਮਣ ਫਿਰਨ ਕਿੰਨਾ ਜਾਂਦੇ ਆ, ਖਾਣਾ ਖਾਣ ਬਾਹਰ ਕਿੰਨਾ ਜਾਂਦੇ ਆ, ਉਹਦੇ ਘਰਾਂ ਦਾ ਉਹਨਾਂ ਦਾ ਸਾਈਜ਼ ਕਿੱਡਾ ਕੁ ਹੈਗਾ ਤੇ ਸੋਸ਼ਲ ਸਪੋਰਟ ਉਹਨੂੰ ਕਿੰਨੀ ਕੁ ਮਿਲਦੀ ਆ। ਸੋ ਇਸ ਵਾਸਤੇ ਇਹ ਜਿਹੜੇ ਪੈਮਾਨੇ ਨੇ, ਇਹਨਾਂ ਦੇ ਆਧਾਰ ਦੇ ਉੱਤੇ ਕਿਸੇ ਮੁਲਕ ਦੀ ਬਾਰੇ ਇਹ ਦੱਸਿਆ ਜਾਂਦਾ ਕਿ ਉਹ ਕਿੰਨਾ ਕੁ ਖੁਸ਼ ਆ। ਸੋ ਇਹਦੇ ਵਿੱਚ ਜੀ ਇਸ ਵਾਰੀ Canada ਜਿਹੜਾ ਉਹ ਅਠਾਰ੍ਹਵੇਂ ਨੰਬਰ 'ਤੇ ਆ ਤੇ ਅਮਰੀਕਾ ਇਸ ਵੇਲੇ ਚੌਵੀਵੇਂ ਨੰਬਰ ਦੇ ਉੱਤੇ ਆ ਤੇ ਲਗਾਤਾਰ ਇਹ ਥੱਲੇ ਨੂੰ ਜਾ ਰਹੇ ਆ। ਸੋ ਇਹਦੇ ਵਿੱਚ ਜਿਹੜੀ ਦੇਖਣ ਵਾਲੀ ਗੱਲ ਉਹ ਇਹੀ ਆ, ਜਿਵੇਂ ਪਹਿਲਾਂ ਕਿਹਾ ਕਿ ਕੋਈ ਬੰਦਾ ਪੈਸੇ ਦੇ ਢੇਰ 'ਤੇ ਬੈਠਾ ਵੀ ਰੋ ਸਕਦਾ ਆ ਤੇ ਕੋਈ ਬੰਦਾ ਇੱਦਾਂ ਦਾ ਵੀ ਉਹਦਾ ਸੁਭਾਅ ਇੱਦਾਂ ਦਾ ਵੀ ਪੱਲੇ ਕੁਛ ਵੀ ਹੈ ਨਹੀਂ ਗਾ, ਕੱਪੜੇ ਵੀ ਪਾਉਣ ਨੂੰ ਹੈ ਨਹੀਂ ਗੇ, ਪਰ ਫਿਰ ਵੀ ਖੁਸ਼ ਹੋ ਸਕਦਾ। ਜਿਹੜੀ ਕੁੱਲ ਮਿਲਾ ਕੇ ਗੱਲ ਤਾਂ ਉਹ ਇਹ ਆ, ਜੇਕਰ ਤੁਸੀਂ ਥੱਲੇ ਨੂੰ ਦੇਖ ਕੇ ਤੁਰਦੇ ਆ ਤਾਂ ਖੁਸ਼ ਰਹਿੰਦੇ ਆ ਤੇ ਜੇਕਰ ਉੱਪਰ ਨੂੰ ਦੇਖ ਕੇ ਤੁਰਦੇ ਆ ਤਾਂ ਫਿਰ ਕਈ ਵਾਰੀ ਦੁੱਖ ਸਹਿਣਾ ਪੈਂਦਾ ਆ। ਸੋ ਕੁੱਲ ਮਿਲਾ ਕੇ ਇਹ ਜਿਹੜੀ ਹੈਪੀਨੈਸ ਰਿਪੋਰਟ ਹੈਗੀ ਆ, ਉਹ ਇਹ ਦੱਸ ਰਹੀ ਆ ਕਿ Canada ਤੇ ਅਮਰੀਕਾ ਦੇ ਲੋਕ ਪਹਿਲਾਂ ਜਿੰਨੇ ਖੁਸ਼ ਨਹੀਂ ਹੈਗੇ ਜੀ। ਇਸ ਦੇ ਨਾਲ ਹੀ ਗੱਲ ਕਰੀਏ Punjab ਦੀ, ਤਾਂ Punjab ਦੇ ਵਿੱਚ ਕਿਸਾਨ ਧਰਨੇ ਜਿਹੜੇ ਆ ਚੱਕੇ ਗਏ ਆ ਤੇ Punjab ਦੀ ਸਰਕਾਰ ਇਹਨੂੰ ਇੱਕ ਵੱਡੀ ਪ੍ਰਾਪਤੀ ਵਜੋਂ ਦੱਸ ਰਹੀ ਆ। ਲਾਲ ਬਹਾਦਰ ਸ਼ਾਸਤਰੀ ਭਾਰਤ ਦੇ ਪ੍ਰਧਾਨ ਮੰਤਰੀ ਹੋਏ ਆ, ਉਹਨਾਂ ਨੇ ਇੱਕ ਨਾਅਰਾ ਦਿੱਤਾ ਸੀਗਾ, ਜੈ ਜਵਾਨ ਅਤੇ ਜੈ ਕਿਸਾਨ। ਭਗਵੰਤ ਮਾਨ ਨੇ ਉਸ ਨਾਅਰੇ ਦੇ ਉੱਤੇ ਪੂਰੀ ਤਰ੍ਹਾਂ ਪਹਿਰਾ ਦਿੱਤਾ। ਕੁਝ ਦਿਨ ਪਹਿਲਾਂ ਇੱਕ ਲੈਫਟੀਨੈਂਟ ਕਰਨਲ ਫੌਜ ਦਾ, ਜਿਹੜਾ ਕਿ Punjab ਪੁਲਿਸ ਦੇ ਐਸਐਸਪੀ ਲੈਵਲ ਦਾ ਅਧਿਕਾਰੀ ਹੁੰਦਾ, ਉਹਨੂੰ Punjab ਪੁਲਿਸ ਦੇ ਸਿਪਾਹੀਆਂ ਨੇ, ਕਾਂਸਟੇਬਲਾਂ ਨੇ ਕੁੱਟਿਆ ਹੀ ਸ਼ਰੇਆਮ। ਸੋ ਨਾਲੇ ਜੈ ਜਵਾਨ ਕਰਤੀ। ਤੇ ਜੈ ਕਿਸਾਨ ਦੀ ਗੱਲ ਕਰੀਏ, ਜਿਹੜਾ ਸੂਬਾ Punjab, Punjab ਦੇ ਕਿਸਾਨ ਪੂਰੇ ਭਾਰਤ ਦਾ ਢਿੱਡ ਭਰਦੇ ਆ, ਸੋ ਉਹਨਾਂ ਨੂੰ ਸ਼ਾਂਤਮਈ ਮੁਜ਼ਾਹਰਾ ਵੀ ਨਹੀਂ ਕਰਨ ਦਿੱਤਾ ਜਾ ਰਿਹਾ, ਧਰਨਾ ਵੀ ਨਹੀਂ ਦਿੱਤਣ ਦੇਣ ਦਿੱਤਾ ਜਾ ਰਿਹਾ। ਉਹਨਾਂ ਦਾ ਧਰਨਾ ਚੁਕਾ ਕੇ ਜੈ ਕਿਸਾਨ ਭਗਵੰਤ ਮਾਨ ਵੱਲੋਂ, ਕੇਜਰੀਵਾਲ ਵੱਲੋਂ ਕੇਂਦਰ ਦੀ ਜਿਹੜੀ ਆ ਸਾਜ਼ਿਸ਼ ਦੇ ਤਹਿਤ ਕੀਤੀ ਗਈ ਆ। ਸੋ ਬਾਕੀ ਸਰਕਾਰਾਂ ਦਾ ਤਾਂ ਕੀ ਸਾਈਕਲ ਦਾ ਵੀ ਸਟੈਂਡ ਹੁੰਦਾ, ਪਰ ਭਗਵੰਤ ਮਾਨ ਦਾ ਕੋਈ ਸਟੈਂਡ ਨਹੀਂ ਹੈਗਾ। ਇੱਕ ਪਾਸੇ ਅੱਜ ਇਹ ਕਹਿ ਰਹੇ ਆ ਕਿ ਕਿਸਾਨਾਂ ਦਾ ਰੌਲਾ ਕੇਂਦਰ ਨਾਲ ਆ, ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨੇ ਜੀ ਉਹ ਕੇਂਦਰ ਪ੍ਰਤੀ ਆ ਤੇ ਸਾਡਾ ਵਿੱਚ ਕੋਈ ਲੈਣ ਦੇਣ ਨਹੀਂ ਹੈਗਾ। ਤੇ ਜੇਕਰ ਲੈਣ ਦੇਣ ਨਹੀਂ ਹੈਗਾ ਤਾਂ ਫਿਰ ਤੁਸੀਂ ਦੋ ਤਿੰਨ ਮਹੀਨੇ ਤੋਂ ਮੀਟਿੰਗਾਂ ਕਾਹਲੇ ਕਰ ਰਹੇ ਆ ਤੇ ਅਗਾਂਹ ਮੀਟਿੰਗਾਂ ਸੱਦੇ ਕਿਉਂ ਦੇ ਰਹੇ? ਤੁਹਾਡੇ ਹੱਥ ਵੱਸ ਕੁਛ ਹੈ ਨਹੀਂ, ਮੀਟਿੰਗਾਂ ਤਾਂ ਫਿਰ ਸੈਂਟਰ ਨਾਲ ਹੋਣੀਆਂ ਚਾਹੀਦੀਆਂ। ਸੋ ਗੱਲ ਜਿਹੜੀ ਆ ਜੀ ਗੋਲ ਮੋਲ ਕੀਤੀ ਜਾ ਰਹੀ ਆ। ਬਾਕੀ ਅੱਜ ਭਗਵੰਤ ਮਾਨ ਦੇ ਜਿਹੜਾ ਪਿੱਠੂ ਮੀਡੀਆ ਆ, ਚਾਹੇ ਉਹ ਟੀਵੀ ਰੇਡੀਓ ਵਾਲੇ ਆ, ਚਾਹੇ ਅਖਬਾਰਾਂ ਵਾਲੇ ਆ, ਸੋ ਇਹਨੂੰ ਇੱਕ ਵੱਡੀ ਜਿੱਤ ਵਜੋਂ ਦਰਸਾ ਰਹੇ ਆ। ਦੈਨਿਕ ਸਵੇਰਾ ਵਾਲੇ ਕਹਿ ਰਹੇ ਆ ਕਿ ਇਹਦੇ ਨਾਲ ਇੰਡਸਟਰੀ ਨੂੰ ਵੱਡੀ ਸੁਗਾਤ ਮਿਲ ਗਈ ਆ ਤੇ Punjab ਦੇ ਮੁੱਖ ਮੰਤਰੀ ਨੇ ਮੋਰਚੇ ਤੋਂ Punjab ਨੂੰ ਮੁਕਤ ਕਰਵਾ ਦਿੱਤਾ, Punjab ਪੁਲਿਸ ਨੇ ਜਿਹੜਾ ਬਹੁਤ ਸੂਝ-ਬੂਝ ਤੋਂ ਕੰਮ ਲਿਆ। ਜਗਬਾਣੀ ਕਹਿ ਰਹੀ ਆ ਕਿ ਡੇਢ ਸਾਲ ਤੋਂ ਬੰਦ ਪਏ ਸ਼ੰਭੂ ਖਨੌਰੀ ਬਾਰਡਰ ਆਪ ਸਰਕਾਰ ਨੇ ਖੁਲ੍ਹਾ ਦਿੱਤੇ ਆ, ਵਿਕਾਸ ਦੇ ਹੁਣ ਰਾਹ ਖੁੱਲ੍ਹ ਗਏ ਆ, Punjab ਦੇ ਵਿੱਚ ਬਹੁਤ ਤਰੱਕੀ ਹੋ ਜਾਣੀ ਆ ਹੁਣ। ਸੋ ਕੁੱਲ ਮਿਲਾ ਕੇ ਦੱਸਿਆ ਜਾ ਰਿਹਾ ਵੀ ਜਿਹੜੀ Punjab ਦੀ ਤਰੱਕੀ ਰੁਕੀ ਹੋਈ ਸੀਗੀ, ਜਿਹੜਾ Punjab ਸਰ ਕਰਜ਼ਾ ਚੜ੍ਹ ਰਿਹਾ, ਉਹ ਧਰਨੇ ਕਰਕੇ ਸਾਰਾ ਕੁਝ ਹੋਇਆ ਪਿਆ ਸੀ, ਜਿਵੇਂ ਪਹਿਲਾਂ ਤਾਂ ਇੱਥੇ ਲਹਿਰਾਂ ਬਹਿਰਾਂ ਹੋਣ ਜੀ। ਸੋ ਕੁੱਲ ਮਿਲਾ ਕੇ ਲੋਕਾਂ ਦੇ ਦਿਮਾਗਾਂ ਦੇ ਵਿੱਚ ਗਲਤ ਗੱਲਾਂ ਪਾਈਆਂ ਜਾ ਰਹੀਆਂ ਆ ਤੇ ਆਪ ਹੀ ਆਪਣੇ ਕਾਨੂੰਨ ਉਲੰਘੇ ਜਾ ਰਹੇ ਆ। ਸੋ ਲੋਕ ਇੱਕ ਪਾਸੇ ਸਰਕਾਰ ਜਿਹੜੀ ਆ ਲੋਕਾਂ ਨੂੰ ਕਹਿੰਦੀ ਆ ਵੀ ਤੁਸੀਂ ਕਾਨੂੰਨ ਮੰਨੋ, ਅਦਾਲਤਾਂ ਵੀ ਇਹੀ ਕਹਿੰਦੀਆਂ ਵੀ ਅਦਾਲਤਾਂ ਦੇ ਦਿੱਤੇ ਹੋਏ ਫੈਸਲਿਆਂ ਦੀ ਮਾਨਤਾਨ ਹੋਣਾ ਚਾਹੀਦਾ। ਪਰ ਜਦੋਂ ਸ਼ੰਭੂ ਤੇ ਖਨੌਰੀ ਬਾਰਡਰ ਕਿਸਾਨਾਂ ਵੱਲੋਂ ਜਾਮ ਕੀਤੇ ਗਏ ਸੀ, ਧਰਨੇ ਲਾਏ ਗਏ ਸੀ, ਤਾਂ ਸਰਕਾਰਾਂ ਉਸ ਵੇਲੇ Punjab and Haryana high court ਵਿੱਚ ਗਈਆਂ ਸੀਗੀਆਂ ਤੇ ਉਸ ਵੇਲੇ Punjab and Haryana high court ਨੇ ਫੈਸਲਾ ਇਹ ਸੁਣਾਇਆ ਸੀ ਕਿ ਇਹ ਕਿਸਾਨ ਦਿੱਲੀ ਜਾਣਾ ਚਾਹੁੰਦੇ ਆ, ਦਿੱਲੀ ਜਾ ਕੇ ਪ੍ਰਦਰਸ਼ਨ ਕਰਨਾ ਇਹਨਾਂ ਦਾ ਜਮਹੂਰੀ ਹੱਕ ਆ, ਇਹਨਾਂ ਨੂੰ ਰੋਕਿਆ ਨਾ ਜਾਵੇ ਬਲਕਿ ਲੰਘਣ ਦਿੱਤਾ ਜਾਵੇ। ਸੋ ਮੈਂ ਇੱਕ ਵਾਰੀ ਫਿਰ ਯਾਦ ਕਰਾ ਦੇਵਾਂ ਕਿ ਕਿਸਾਨਾਂ ਨੇ ਸ਼ੰਭੂ ਅਤੇ ਖਨੌਰੀ ਬਾਰਡਰ ਨਹੀਂ ਰੋਕਿਆ, ਬਲਕਿ ਹਰਿਆਣਾ ਸਰਕਾਰ ਨੇ ਉਹਨਾਂ ਨੂੰ ਉੱਥੇ ਰੋਕਿਆ ਕਿ ਤੁਸੀਂ ਦਿੱਲੀ ਵੱਲ ਨਹੀਂ ਜਾ ਸਕਦੇ, ਇਸ ਕਰਕੇ ਉੱਥੇ ਬੈਠੇ ਆ। ਸੋ ਜਦੋਂ ਹਾਈ ਕੋਰਟ ਨੇ ਇਹ ਹੁਕਮ ਸੁਣਾ ਦਿੱਤਾ ਕਿ ਤੁਸੀਂ ਹਾਈਵੇ ਕੰਕਰੀਟ ਲਾ ਕੇ ਨਹੀਂ ਰੋਕ ਸਕਦੇ, ਕਿਸਾਨਾਂ ਨੂੰ ਦਿੱਲੀ ਜਾਣ ਦੀ ਆਗਿਆ ਦੇਵੋ, ਤਾਂ ਇਹ ਸਰਕਾਰਾਂ ਜਿਹੜੀਆਂ ਜੀ ਉਹ ਸੁਪਰੀਮ ਕੋਰਟ ਵਿੱਚ ਚਲੇ ਗਈਆਂ ਦਿੱਲੀ, ਤੇ ਸੁਪਰੀਮ ਕੋਰਟ ਨੇ ਚੌਵੀ ਸੱਤ ਵੀਹ ਸੌ ਚੌਵੀ ਨੂੰ ਸਟੇਟਸ ਕੋ ਰੱਖਣ ਦਾ ਫੈਸਲਾ ਦਿੱਤਾ ਸੀਗਾ ਵੀ ਸਥਿਤੀ ਜਿਵੇਂ ਦੀ ਹੈਗੀ ਉਵੇਂ ਰੱਖੀ ਜਾਵੇ, ਕਿਸਾਨ ਉੱਥੇ ਬੈਠੇ ਰਹਿਣ, ਰੋਕਾਂ ਲੱਗੀਆਂ ਰਹਿਣ, ਜਦੋਂ ਮੌਕਾ ਆਊਗਾ ਇਹਦੇ 'ਤੇ ਫੈਸਲਾ ਕੀਤਾ ਜਾਊਗਾ। ਪਰ ਹੁਣ ਅੱਜ ਖੁਦ ਹੀ ਜਿਹੜਾ ਕਹਿ ਲਓ ਵੀ ਭਗਵੰਤ ਮਾਨ ਸਰਕਾਰ ਨੇ, ਹਰਿਆਣਾ ਸਰਕਾਰ ਨੇ, ਉੱਪਰੋਂ ਕੇਂਦਰ ਸਰਕਾਰ ਨੇ ਰਲ ਕੇ ਕਿਸਾਨਾਂ ਦੇ ਧਰਨੇ ਜਿਹੜੇ ਚੁਕਾ ਦਿੱਤੇ ਆ, ਲੱਗੀਆਂ ਹੋਈਆਂ ਰੋਕਾਂ ਵੀ ਪੱਟ ਸਿੱਟੀਆਂ ਆ, ਜਿਹੜੀ ਕੰਕਰੀਟ ਉਵੇਂ ਰੱਖਣ ਦਾ ਫੈਸਲਾ ਸਰਕਾਰ ਨੇ ਸੁਣਾਇਆ ਸੀਗਾ ਉਹ ਵੀ ਲੰਘ ਕੇ ਕੰਕਰੀਟ ਪੱਟ ਕੇ ਰਾਹ ਖੋਲ੍ਹ ਦਿੱਤੇ ਗਏ ਆ। ਸੋ ਇੱਕ ਪਾਸੇ ਤਾਂ ਲੋਕਾਂ ਨੂੰ ਇਹ ਕਿਹਾ ਜਾਂਦਾ ਵੀ ਤੁਸੀਂ ਕਾਨੂੰਨ ਦੀ ਮੰਨੋ, ਅਦਾਲਤਾਂ ਦੀ ਮੰਨੋ, ਤੇ ਸਰਕਾਰਾਂ ਆਪ ਜਿਹੜਾ ਸਟੇਟਸ ਕੋ ਰੱਖਣ ਦਾ ਫੈਸਲਾ ਸੁਪਰੀਮ ਕੋਰਟ ਦਾ ਸੀਗਾ ਉਹਨੂੰ ਹੀ ਤੋੜ ਕੇ ਜੀ ਲੋਕਾਂ 'ਤੇ ਜ਼ੁਲਮ ਕਰ ਰਹੀਆਂ। ਸੋ ਮਤਲਬ ਇਹ ਹੈ ਜੀ ਕਿ ਜੇਕਰ ਤਾਂ ਮਾਮਲਾ ਜਿਹੜਾ ਅਦਾਲਤ ਦਾ ਫੈਸਲਾ ਆ ਉਹ ਸਰਕਾਰਾਂ ਦੇ ਹੱਕ ਦੇ ਵਿੱਚ ਹੋਵੇ ਤਾਂ ਹੋਰ ਤਰੀਕੇ ਆ, ਜੇ ਲੋਕਾਂ ਦੇ ਹੱਕ ਵਿੱਚ ਹੋਵੇ ਤਾਂ ਫਿਰ ਹੋਰ ਤਰੀਕੇ ਆ। ਸੋ ਇਹ ਕਾਨੂੰਨ ਜਿਹੜੀਆਂ ਜੀ ਸਰਕਾਰਾਂ ਹੀ ਨਹੀਂ ਮੰਨਦੀਆਂ। ਅਖੀਰ ਦੇ ਵਿੱਚ ਗੱਲਬਾਤ ਕਰੀਏ ਕਿ ਇਹ ਜਿਹੜਾ ਧਰਨਾ ਚੁਕਾਇਆ ਗਿਆ ਦਾ Punjab ਦੇ ਵਿੱਚ ਪ੍ਰਭਾਵ ਕਿੱਦਾਂ ਦਿੱਤਾ ਜਾ ਰਿਹਾ। ਜਿਵੇਂ ਪਹਿਲਾਂ ਦੱਸ ਕੇ ਹਟਿਆ ਕਿ ਕੇਜੂ ਮੀਡੀਆ ਦੇ ਰਾਹੀਂ, ਜਿਵੇਂ ਦਿੱਲੀ ਦੇ ਵਿੱਚ ਗੋਦੀ ਮੀਡੀਆ ਆ, Punjab ਦੇ ਵਿੱਚ ਕੇਜੂ ਮੀਡੀਆ ਆ, ਜਿਹੜੇ ਕਿ ਐਡਾਂ ਦੇ ਕੇ ਮੂੰਹ ਬੰਦ ਕਰਾਈ ਰੱਖਦੇ ਆ ਮੀਡੀਏ ਦਾ ਤੇ ਜਾਂ ਡਰਾਵੇ ਦੇ ਕੇ ਬੰਦ ਕਰਾਈ ਰੱਖਦੇ ਆ। ਬਹੁਤ ਥੋੜ੍ਹੇ ਪੱਤਰਕਾਰ ਜਾਂ ਛੋਟੇ ਚੈਨਲ ਆ ਜਿਹੜੇ ਇਸ ਵੇਲੇ ਗੱਲਬਾਤ ਕਰ ਰਹੇ ਆ, ਨਹੀਂ ਤਾਂ ਬਹੁਤੇ ਜਿਹੜੇ ਨੇ ਜੀ ਉਹ ਸਰਕਾਰੀ ਬੋਲੀ ਬੋਲ ਰਹੇ ਆ। ਸੋ ਇੱਕ ਤਰੀਕੇ ਦੇ ਨਾਲ ਇਹ ਪ੍ਰਭਾਵ ਦਿੱਤਾ ਜਾ ਰਿਹਾ ਕਿ ਇਹ ਧਰਨਾ ਬਹੁਤ ਵੱਡੀ ਅੜਚਣ ਸੀਗੀ ਤੇ ਇਹ ਧਰਨਾ ਚੱਕ ਕੇ Punjab ਨੇ, Punjab ਸਰਕਾਰ ਨੇ ਸਾਰੇ ਮਸਲੇ Punjab ਦੇ ਹੱਲ ਕਰ ਦਿੱਤੇ ਆ ਤੇ ਹੁਣ ਲਹਿਰਾਂ ਬਹਿਰਾਂ ਜਿਹੜੀਆਂ ਉਹ ਹੋ ਜਾਣੀਆਂ ਆ ਜੀ। ਸੋ ਇਸ ਦੇ ਨਾਲ ਹੀ Punjab ਦੇ ਵਿੱਚ ਜਿਹੜੇ ਸੰਘੀ ਸੰਦ ਹੈਗੇ ਆ ਜਾਂ ਸਰਕਾਰੀ ਟੂਲ ਜਿਹਨਾਂ ਨੂੰ ਆਪਾਂ ਕਹਿ ਸਕਦੇ ਆ, ਉਹਨਾਂ ਨੂੰ ਮੋਹਰੇ ਲਾ ਕੇ ਮੀਡੀਆ ਦੇ ਵਿੱਚ ਇਹੋ ਜਿਹੇ ਬਿਆਨ ਦਵਾਏ ਜਾ ਰਹੇ ਆ, ਇਹੋ ਜਿਹੀਆਂ ਤਸਵੀਰਾਂ ਚਲਾਈਆਂ ਜਾ ਰਹੀਆਂ ਕਿ ਵਪਾਰੀਆਂ ਨੇ ਲੱਡੂ ਵੰਡੇ, ਵਪਾਰੀ ਖੁਸ਼ ਬਹੁਤ ਆ। ਹਾਲਾਂਕਿ ਅੱਜ ਵੀ ਬਹੁਤ ਸਾਰੇ ਵਪਾਰੀਆਂ ਦੇ ਤੇ ਗੈਰ ਸਿੱਖਾਂ ਦੇ, ਗੈਰ ਕਿਸਾਨਾਂ ਦੇ ਬਿਆਨ ਨੇ ਵੀ ਜੇਕਰ ਕਿਸਾਨ ਤਰੱਕੀ ਨਹੀਂ ਕਰੂਗਾ, ਜੇਕਰ ਕਿਸਾਨ ਦੇ ਕੋਲ ਖਾਣ ਲਈ ਪੈਸੇ ਨਹੀਂ ਹੈਗੇ ਤਾਂ ਬਾਜ਼ਾਰ ਵੀ ਕਦੀ ਚੱਲ ਨਹੀਂ ਸਕਦਾ, ਕਿਸਾਨਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ ਸੀ। ਪਰ ਫਿਰ ਵੀ ਇੱਕ ਧਿਰ ਹੈ ਜਿਹੜੀ ਇਹ ਦਿਖਾਉਣਾ ਚਾਹੁੰਦੀ ਹੈ ਕਿ ਬਹੁਤ ਵੱਡਾ ਮਸਲਾ ਹੱਲ ਕਰ ਲਿਆ, ਵੀ ਵਪਾਰੀ ਵਰਗ ਜਿਹੜਾ ਹੁਣ ਬਹੁਤ ਖੁਸ਼ ਆ ਤੇ ਦੁਕਾਨਦਾਰ ਬਹੁਤ ਖੁਸ਼ ਆ ਵੀ ਧਰਨੇ ਚੱਕੇ ਗਏ ਆ ਤੇ ਇਹਦੇ ਨਾਲ Punjab ਦੇ ਸਾਰੇ ਮਸਲੇ ਹੱਲ ਹੋ ਜਾਣੇ ਆ। ਸੋ ਕੋਈ ਵੱਡੀ ਗੱਲ ਨਹੀਂ ਜੀ, ਅਗਰ ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ ਜਿਹੜੇ ਫਿਰੌਤੀ ਲਈ ਪੈਸੇ ਮੰਗੇ ਜਾ ਰਹੇ ਸੀਗੇ ਗੈਂਗਸਟਰਾਂ ਵੱਲੋਂ, ਉਹ ਵੀ ਇਹ ਧਰਨਿਆਂ ਦੇ ਸਿਰ ਲਾ ਦੇਣ Punjab ਦੇ ਵਿੱਚ ਭਗਵੰਤ ਮਾਨ ਤੇ ਕੇਜਰੀਵਾਲ, ਵੀ ਇਹ ਵੀ ਥੋੜ੍ਹੀ ਇਹਨਾਂ ਦੀ ਦੇਣ ਸੀਗੀ, ਇਹ ਵੀ ਮਸਲਾ ਹੁਣ ਹੱਲ ਜਾਣਾ ਹੋ ਜਾਣਾ ਆ। ਸੋ ਗੱਲ ਜਿਹੜੀ ਇਹ ਆ ਕਿ ਜਿਹੜੇ ਵਪਾਰੀ ਦੁਕਾਨਦਾਰ ਅੱਜ ਇਹ ਕਹਿ ਰਹੇ ਆ, ਲੱਡੂ ਵੰਡ ਰਹੇ ਆ, ਖੁਸ਼ ਹੋ ਰਹੇ ਆ ਕਿ ਕਿਸਾਨਾਂ ਦਾ ਧਰਨਾ ਚੱਕਿਆ ਗਿਆ, ਉਹਨਾਂ ਨੂੰ ਇਹ ਪੂਰਾ ਵੀ ਅਹਿਸਾਸ ਨਹੀਂ ਹੈਗਾ ਕਿ ਜੇਕਰ ਕਿਸਾਨ ਦੀ ਜੇਬ 'ਚ ਪੈਸਾ ਨਾ ਹੋਇਆ ਤਾਂ ਪਿੰਡੋਂ ਫਿਰ ਬਾਜ਼ਾਰ ਦੇ ਵਿੱਚ ਖਰੀਦਦਾਰੀ ਕਰਨ ਕੌਣ ਆਊਗਾ। ਸੋ ਇਹ ਵੀ ਭੁੱਲਣਾ ਨਹੀਂ ਚਾਹੀਦਾ ਕਿ ਇਹ ਜਿਹੜੇ ਇਸ ਵੇਲੇ ਇਕੋਨਮੀ ਚੱਲ ਰਹੀ ਆ ਉਹ ਕਿਸਾਨਾਂ ਦੇ ਸਿਰ ਅਤੇ ਪੇਂਡੂ ਲੋਕਾਂ ਦੇ ਸਿਰ ਦੇ ਉੱਤੇ ਕਿਤੇ ਨਾ ਕਿਤੇ ਚੱਲ ਰਹੀ ਆ, ਅੱਧ ਪਚੱਧ ਤਾਂ ਚੱਲ ਹੀ ਰਹੀ ਆ। ਸੋ ਜਦੋਂ Punjab ਦੀ ਚੱਲਦੀ ਸਨਅਤ ਉਜਾੜੀ ਗਈ, ਹਿਮਾਚਲ ਦੇ ਵਿੱਚ ਬੱਦੀ ਦੇ ਵਿੱਚ ਛੋਟਾਂ ਦੇ ਦੇ ਕੇ ਸਰਕਾਰ ਵੱਲੋਂ ਪ੍ਰੋਜੈਕਟ ਲਾਏ ਗਏ, ਉਦੋਂ ਤਾਂ ਵਪਾਰੀਆਂ ਨੇ ਕਦੀ ਲੱਡੂ ਨਹੀਂ ਵੰਡੇ, ਉਦੋਂ ਇਹਨਾਂ ਵਪਾਰੀਆਂ ਨੇ ਕਦੀ ਖੁਸ਼ੀ ਦਾ ਪ੍ਰਗਟਾਵਾ ਨਹੀਂ ਕੀਤਾ ਵੀ ਆਹ ਦੇਖੋ ਜੀ ਵੀ ਹੁਣ ਸਨਅਤਾਂ ਉੱਜੜ ਗਈਆਂ ਆ। ਪਰ ਜਦੋਂ ਕਿਸਾਨ ਉੱਜੜਦਾ ਆ, ਜਦੋਂ ਕੋਈ ਕਿਸਾਨ ਦਾ ਨੁਕਸਾਨ ਹੁੰਦਾ, ਤਾਂ ਇਹੋ ਜਿਹਾ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਮੈਂ ਇੱਕ ਵਾਰੀ ਫਿਰ ਕਹਿੰਦਾ ਕਿ ਸਾਰੇ ਇੱਦਾਂ ਦੇ ਨਹੀਂ ਹੈਗੇ, ਬਹੁਤ ਸਾਰੇ ਵਪਾਰੀ ਨੇ, ਬਹੁਤ ਸਾਰੇ ਦੁਕਾਨਦਾਰ ਨੇ ਜਿਹੜੇ ਮਾਯੂਸ ਨੇ, ਉਹਨਾਂ ਨੂੰ ਦਿਸਦਾ ਭਵਿੱਖ ਕਿ ਇਹ ਜਿਹੜਾ ਜੀ ਨੁਕਸਾਨ ਹੋਣਾ ਸਾਡਾ ਅੱਗੇ ਚੱਲ ਕੇ। ਪਰ ਫਿਰ ਵੀ ਜਿਹੜੇ ਕੋਈ ਫਿਰਕੂ ਨੇ ਜਾਂ ਸਰਕਾਰੀ ਸੰਦ ਨੇ, ਉਹਨਾਂ ਵੱਲੋਂ ਕੁੱਲ ਮਿਲਾ ਕੇ ਇੱਕ ਭਾਈਚਾਰੇ ਵੱਲੋਂ, ਇੱਕ ਵਰਗ ਵੱਲੋਂ, ਇੱਕ ਫਿਰਕੇ ਵੱਲੋਂ ਇਹ ਸੰਕੇਤ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੀਡੀਆ ਦੇ ਜ਼ਰੀਏ ਵੀ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਤੇ ਅਸੀਂ ਖੁਸ਼ ਹਾਂ, ਤੇ ਇਸ ਖੁਸ਼ੀ ਦੇ ਵਿੱਚ ਲੱਡੂ ਵੰਡੇ ਜਾ ਰਹੇ ਆ, ਮੰਦਰਾਂ ਦੇ ਵਿੱਚ ਪੂਜਾ ਕਰਵਾਈ ਜਾ ਰਹੀ ਆ। Punjab ਤੋਂ ਖੋਹ ਕੇ ਇੰਨਾ ਜ਼ੋਰ ਲਾਉਣ ਦੇ ਬਾਵਜੂਦ ਵੀ ਹਿਮਾਚਲ ਨੰਗ ਦਾ ਨੰਗ ਆ, Punjab ਦੇ ਵਿੱਚ ਹੱਲੇ ਵੀ ਲਹਿਰਾਂ ਬਹਿਰਾਂ ਆ, ਪਰ Punjab ਨੂੰ ਉਜਾੜਨ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਆ। ਇਹਦੇ ਵਿੱਚ ਸੈਂਟਰ ਸਰਕਾਰ ਦਾ, ਦਿੱਲੀ ਦਾ ਪੂਰਾ ਜ਼ੋਰ ਲੱਗਾ ਆ। ਤੇ ਸਭ ਤੋਂ ਸਾਡੇ ਵਾਸਤੇ ਅਫਸੋਸ ਤੇ ਦੁੱਖ ਦੀ ਗੱਲ ਇਹ ਆ ਕਿ ਸਮੇਂ-ਸਮੇਂ ਦੀਆਂ Punjab ਦੀਆਂ ਸਰਕਾਰਾਂ Punjab ਵੱਲ ਖੜ੍ਹਨ ਦੀ ਬਜਾਏ ਦਿੱਲੀ ਵੱਲ ਖੜ੍ਹਦੀਆਂ ਆ। ਤੇ ਇਸ ਭਗਵੰਤ ਮਾਨ ਸਰਕਾਰ ਨੇ ਵੀ ਇੱਕ ਵਾਰ ਫਿਰ ਸਿੱਧ ਕਰ ਦਿੱਤਾ ਕਿ ਉਹ Punjab ਤੋਂ ਨਹੀਂ, ਦਿੱਲੀ ਤੋਂ ਚੱਲ ਰਹੀ ਆ। ਇੱਥੇ ਹੀ ਆਪਾਂ ਅੱਜ ਦਾ ਪ੍ਰੋਗਰਾਮ ਮੁਕਾਉਂਦੇ ਹਾਂ। ਕੱਲ੍ਹ ਨੂੰ ਹੋਰ ਖਬਰਾਂ ਵਿਚਾਰਾਂ ਦੇ ਨਾਲ ਤੁਹਾਡੇ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪ ਸਭ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ।
The Sahota Show is sponsored by Bharat Jeweller, Fiber Tech ਅਤੇ ਆਪਣਾ ਮੋਟਰਸ।